ਯਾਰ ਛੱਡ ਪਰਾਂ ਨੂੰ।
ਬੱਕਰੇ ਵੇਚ ਤੇ ਹੁਣ ਤੂੰ ਬੋਲਣਾ ਨਹੀਂਗਾ ਬਸ।
ਉਹ ਲਿਖਾਈ ਵੀ 400 ਲੱਗੂ, ਚੱਲ ਇਹਨਾਂ ਕਹਿ ਤਾ ਲਿਖਾਈ ਕਰਾ
ਚੱਲ ਬਾ ਲਿਖਾਈ ਹੋ ਗਈ
ਲਓ ਬਾਈ ਜੀ,
ਲਿਖਾਈ ਕੱਢ ਯਾਰ ਬੱਕਰੇ
ਯਾਰ, ਹੁਣ ਕੱਢਣ ਪਾਉਣ
ਬੱਕਰਿਆਂ ਦਾ ਸੌਦਾ ਇਹ ਜੀ, ਇਹਨਾਂ ਆਹ ਬੱਕਰਿਆਂ ਦਾ ਸੌਦਾ ਹੋਈ ਜਾਂਦਾ ਜੀ।
400 ਲਿਖਾਈ ਹੋ ਗਈ, 48 ਦੇ
ਹੋ ਗਏ।
47,000 ਦੱਸੋ।
ਦਿਆਂਗੇ।
47 ਮੇਰਾ ਲੱਗਿਆ, ਹਜ਼ਾਰਾਂ ਨੇ ਪਾਤਾ, 1000 ਵੱਧ ਗਿਆ ਹੁਣ ਲਿਖਾਈ ਹੁਣ 400 1400 ਬਹਿ ਗਿਆ।
48 ਹੋ ਗਿਆ, 400 ਉਧਰ ਦੇ ਦਿਆਂਗੇ, 400 ਉਧਰ ਦੇ ਦਿਆਂਗੇ ਯਾਰ।
ਦੇ ਦੇ ਸੀਰੇ ਯਾਰ।
ਨਹੀਂ ਹੋਣੇ ਬਾਈ ਯਾਰ,
ਉਹ ਯਾਰ ਦੇ ਦੇ, ਕਾਹਨੂੰ ਇੰਨਾ ਕਰਦਾ ਭੈਣ ਚੋ, ਮੈਂ ਇੰਨੇ ਚ ਲੈ ਲੈਣੇ, ਮੈਂ ਲਿਖਾਈ ਵੀ ਨਹੀਂ ਕਰਾਉਣੀ ਸੀ ਹੱਥ ਨੇ।
ਨਹੀਂ ਹੁੰਦੇ ਬਾਈ।
ਇਹਦਾ ਪਤਾ ਨਹੀਂ ਕਿੱਧਰੋਂ ਆ ਕੇ ਲੈਂਦਾ ਹੈਗਾ।
ਸਾਈ ਦਾ ਫੜਾ ਦੇ ਯਾਰ।
ਕਿਉਂ ਮੈਂ ਸਹੀ ਗੱਲ ਆ ਨਾ?
ਉਹ ਸਾਈ ਮੇਰੇ ਕੋਲ
ਬੋਗੇ
ਆਪਾਂ ਪਾਈ ਲੈਣਾ ਸੀ,
20 ਰੁਪਏ ਆ।
ਆ 20 ਦੇ ਦੇ, 20 ਦੇ ਦੇ, 10
ਤੈਨੂੰ ਲੋਟ ਕਰ ਲੈਣਾ ਸੀਗਾ।
ਬੋਗੇ ਮਾੜਾ ਸਾਈਡ ਤੇ ਹੋ ਜਾ ਕਰ ਯਾਰ, ਕਿਉਂ
ਇੱਧਰ ਆ ਯਾਰ। ਆਖਰ ਤੇਰੇ ਨਾਲ ਹਾਂ ਵਿੱਚ ਸੌਦਾ ਤਾਂ ਹਾਂ ਨਹੀਂ, ਹੋਰ ਤੇ ਦੱਸੀ
ਅਸੀਂ ਤੈਨੂੰ 500 ਨਾਲ ਹੀ ਲੋਟ ਕਰ ਲੈਣਾ ਸੀ।
ਮੈਂ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਜਮਾ ਸਾਹਮਣੇ ਆ।
ਤੇਰੀ ਵੀਡੀਓ ਸਾਰਾ ਯਾਰ ਕਰਾ ਦੇ। ਮੈਨੂੰ ਤਾਂ ਕਹਿੰਦਾ ਤੂੰ ਅੱਗਾ ਮਾਰਦਾ।
ਲੈ ਫੜ ਯਾਰ, 48.5 ਦੇ ਹੋ ਗਏ।
ਹੋਰ ਕੀ ਆ?
ਨਹੀਂ ਹੋਣੇ ਬਾਈ,
ਬਸ
ਲਿਆ ਫੜਾ,
ਨਹੀਂ ਹੋਣੇ ਬਾਈ,
ਸਹੀ ਹੈ ਯਾਰ ਹੁਣ। ਬਸ ਸੀਰੇ
ਹੋਰ
ਉਹ ਨਹੀਂ ਹੋਣੇ ਬਾਈ
ਨਹੀਂ ਨਹੀਂ
ਲਿਆ ਫੜਾ, ਰਹਿਣ ਦੇ,
ਯਾਰ, ਮੰਨੀ ਦੀ ਹੁੰਦੀ ਆ
ਨੈਟ
ਚੱਲ ਰਹਿਣ ਦੇ, ਰਹਿਣ ਦੇ,
ਭਰਾ।
ਨੈਟ।
ਉਹ ਰਹਿਣ ਦੇ।
ਓ ਯਾਰ ਤੂੰ ਵੀ ਖੜ ਜਾ, ਚੱਲ 500 ਨਾਲ ਕੁਛ ਨਹੀਂ ਹੁੰਦਾ
ਇੰਨੇ
ਖੜ ਜਾ ਯਾਰ ਹੁਣ
ਯਾਰ।
ਨਹੀਂ ਯਾਰ ਬਾਈ, ਇਹਦਾ ਜਮਾ ਮੂੰਹੋਂ ਮੰਗੀ ਮੌਤ ਵਾਲੀ ਕਰਦਾ ਕੰਮ ਯਾਰ।
ਫਿਰ। ਓਏ ਸਿਰੇ ਚੱਲ ਨਹੀਂ ਉਹ ਨਹੀਂ ਨਹੀਂ ਹੋਣੇ ਬਾਈ ਯਾਰ, ਮੈਨੂੰ ਪਤਾ ਹੈ ਨਾ।
ਲਿਆ ਲਿਆ ਫੜਾ।
ਫੜਾ ਦੇ, ਫੜਾ ਦੇ ਬਾਈ, ਉਹ ਪੈਸੇ ਫੜਾ ਦੇ ਬਾਈ। ਫੇਰ ਕਾਹਦੇ ਫੜਾ ਦੇ, ਫੜਾ ਦੇ। ਫਰਕ ਕੀ ਰਹਿ ਗਿਆ?
ਉਹ ਸਾਨੂੰ ਵੀ ਅਕਸਰ ਖਰਚਾ ਪੈਣਾ ਯਾਰ, ਗਾਹਕ ਕਿੰਨੇ ਕੁ ਵੇਚ ਲਾਂਗੇ ਦੱਸ।
ਮੈਂ ਨਾ ਖਰਚਾ ਬਾਈ ਯਾਰ, ਖਰਚੇ ਤਾਂ ਪਈ ਜਾਣੇ ਆ ਬਾਈ, ਸਾਨੂੰ ਪਈ ਜਾਂਦੇ ਆ, ਸਾਨੂੰ ਵੀ ਖਰਚੇ ਪਈ ਜਾਂਦੇ।
ਇਹਦਾ ਮੂੰਹੋਂ ਮੰਗੀ ਮੌਤ ਵਾਲਾ ਕੰਮ ਕਰੀ ਜਾਂਦਾ ਯਾਰ ਦੱਸ।
ਸਹੀ ਹੈ ਬਸ। ਮੂੰਹੋਂ ਮੈਂ ਤਾਂ ਬਾਈ 70 ਮੰਗਿਆ ਸੀ।
ਲਿਖਾਈ ਤੂੰ ਕਰਵਾਏਗਾ, 500 ਹੋਰ ਰੁਪਏਗਾ। ਚੁੱਪ ਕਰ ਜਾ, ਕਿੰਨੇ ਲੈਣੇ ਕਹਿ, ਬਸ ਚੁੱਪ ਕਰ।
ਨਹੀਂ, ਮੈਂ ਨਹੀਂ ਲਿਖਾਈ ਕਰਾਉਣੀ।
ਲਿਖਾਈ ਮੇਰੀ ਗੱਲ ਸੁਣਦਾ, ਸਾਰੇ ਪਾਸੇ ਨਾ ਮਾਰ, ਸਾਰੇ ਪਾਸੇ ਨਾ ਮਾਰ।
ਲਿਖਾਈ ਬਾਈ ਤੁਸੀਂ ਕਰਾ ਦੇ, ਬਾ ਕਹਿ ਤਾ 49,000 ਦੇ ਹੋ ਗਏ ਯਾਰ। ਲਿਖਾਈ ਤੁਸੀਂ ਕਰਾ ਦਿਓ। ਚੱਲ ਆਪੋ ਆਪਣੀ ਲਿਖਾਈ ਹੋ ਗਈ 49,000 ਦੇ, ਜਾ ਆਪਾਂ
ਸਾਰੇ ਪਾਸੇ ਕਿਵੇਂ?
ਜਾ।
49,000 ਦੇ ਕਰਤੇ ਜੀ।
ਚੱਕ ਬਈ।
ਹੋ ਗਿਆ ਜੀ।
ਲਓ ਵੀ 49,000 ਦੇ ਕਰਦੇ ਦੋਵੇਂ ਖੱਸੀ
ਲਿਖਾਈ ਆਪੋ ਆਪਣੀ, ਲਿਖਾਈ ਆ।
ਲਓ ਬਾਈ ਜੀ, ਆਹ ਖੱਸੀ ਬੱਕਰੇ ਸੀਗੇ, 6-6 ਦੰਦ ਆ, 49,000 ਰੁਪਏ ਦੇ ਹੋ ਗਏ ਆ।
ਬੱਕਰੇ ਆ, ਬਹੁਤ ਸ਼ੌਕੀਨ।
ਪਿੰਡ ਬਰਗਾੜੀ ਬੱਕਰਾ ਮੰਡੀ ਤੇ ਹਰ ਬੁੱਧਵਾਰ ਮੰਡੀ ਲੱਗਦੀ ਆ ਇਹ। 49,000 ਰੁਪਏ ਦੇ ਹੋਏ ਆ। ਲਿਖਾਈ ਆਪੋ ਆਪਦੀ ਦੋਨਾਂ ਘਰਾਂ ਨੇ, ਵੇਚਣ ਵਾਲੇ ਨੇ ਵੀ ਲਿਖਾਈ ਦੇਣੀ ਆ ਤੇ ਖਰੀਦਣ ਵਾਲੇ ਨੇ ਵੀ ਲਿਖਾਈ ਦੇਣੀ ਆ।
ਗਿਣੋ ਪੈਸੇ ਬੋਗੇ।
ਲਓ ਬਾਈ ਜੀ,
ਤੇ ਪੈਸੇ ਬਾਈ ਇਹ ਗੂਗਲ ਪੇ ਕਰਨੇ ਇਹਨਾਂ ਨੇ।
ਲਓ ਬਾਈ ਜੀ, ਪੇਮੈਂਟ ਆ ਜਿਹੜੀ ਇਹ ਗੂਗਲ ਪੇ ਹੋਊਗੀ, ਆਪੇ ਬਾਈ ਕਰ ਦੇਣਗੇ। ਤੇ ਬੱਕਰਿਆਂ ਦਾ ਸੌਦਾ ਹੋ ਗਿਆ, ਤੁਹਾਨੂੰ ਵਿਖਾ ਲੱਗੇ ਆ। ਪਿੰਡ ਬਰਗਾੜੀ ਹਰ ਬੁੱਧਵਾਰ ਬਹਿਬਲ ਵਾਲੇ ਰਾਹ ਤੇ ਬੱਕਰਾ ਮੰਡੀ ਲੱਗਦੀ ਹੈ ਜੀ ਇਹ।
ਨਹੀਂ ਉਹ ਬਾਈ ਦਾ ਇੱਥੇ।